ਜਨਵਰੀ ਨੂੰ ਲੁਧਿਆਣਾ ਨੂੰ ਨਵਾਂ ਮੇਅਰ ਮਿਲ ਜਾਵੇਗਾ। ਇੱਥੇ ਦੱਸ ਦਿੰਦੇ ਕਿ ਪਿਛਲੇ ਦਿਨੀ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਲੁਧਿਆਣਾ ਦੇ ਵਿੱਚ ਜੋ ਮੇਅਰ ਹੋਵੇਗਾ ਉਹ ਮਹਿਲਾ ਮੇਅਰ ਹੋਵੇਗੀ। ਤਾਂ ਲੁਧਿਆਣਾ ਨੂੰ ਪਹਿਲੀ ਵਾਰ ਇੱਕ ਮਹਿਲਾ ਮੇਅਰ ਜਿਹੜੀ ਆ ਉਹ ਮਿਲਣ ਜਾ ਰਹੀ ਆ। ਤਾਂ ਇਸ ਦੇ ਨਾਲ ਨਾਲ ਇਹ ਵੀ ਦੱਸ ਦਿੰਦੇ ਹਾਂ ਕਿ ਸੀਨੀਅਰ ਡਿਪਟੀ ਮੇਅਰ ਦੀ ਵੀ ਚੋਣ ਹੋਵੇਗੀ ਅਤੇ ਡਿਪਟੀ ਮੇਅਰ ਦੀ ਵੀ ਚੋਣ ਹੋ ਜਾਵੇਗੀ। ਤਾਂ ਲੁਧਿਆਣਾ ਦੇ ਵਿੱਚ ਪਚਾਨਵੇਂ ਵਾਰਡ ਨੇ, ਤਾਂ ਪਚਾਨਵੇਂ ਵਾਰਡਾਂ ਤੇ ਪਿਛਲੇ ਦਿਨੀ ਚੁਣਾਵ ਹੋਏ ਸੀਗੇ, ਜਿਨ੍ਹਾਂ ਦੇ ਵਿੱਚੋਂ ਇਕਤਾਲੀ ਸੀਟਾਂ ਜਿਹੜੀਆਂ ਵਾ ਆਮ ਆਦਮੀ ਪਾਰਟੀ ਨੂੰ ਮਿਲੀਆਂ ਸੀਗੀਆਂ, ਤੀਹ ਸੀਟਾਂ ਜਿਹੜੀਆਂ ਵਾ ਕਾਂਗਰਸ ਨੂੰ ਮਿਲੀਆਂ ਸੀਗੀਆਂ। ਇਸ ਤੋਂ ਇਲਾਵਾ ਭਾਜਪਾ ਕੋਲ ਉੱਨੀ ਸੀਟਾਂ ਆਈਆਂ ਸੀਗੀਆਂ, ਦੋ ਜਿਹੜੇ ਨੇ ਅਕਾਲੀ ਦਲ ਦੇ ਪਾਰਸ਼ਦ ਚੁਣੇ ਗਏ ਸੀਗੇ, ਇਸ ਤੋਂ ਇਲਾਵਾ ਤਿੰਨ ਜਿਹੜੇ ਨੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤੇ ਸੀਗੇ। ਤਾਂ ਹੁਣ ਇਹ ਸਾਰੇ ਕੌਂਸਲਰਾਂ ਨੂੰ ਜਿਹੜੀਆਂ ਵਾ ਵੀਹ ਜਨਵਰੀ ਨੂੰ ਸਹੁੰ ਚੁਕਾਈ ਜਾਵੇਗੀ। ਇਹ ਸਮਾਗਮ ਜੋ ਆ ਲੁਧਿਆਣਾ ਦੇ ਗੁਰੂ ਨਾਨਕ ਦੇਵ ਭਵਨ ਦੇ ਵਿੱਚ ਰੱਖਿਆ ਗਿਆ ਵਾ। ਇਸ ਤੋਂ ਪਹਿਲਾਂ ਇਹ ਸਮਾਗਮ ਜਿਹੜਾ ਵਾ ਚੌਦਾਂ ਜਨਵਰੀ ਨੂੰ ਰੱਖਿਆ ਗਿਆ ਸੀਗਾ, ਪਰ ਇਸ ਦੌਰਾਨ ਇੱਕ ਵੱਡਾ ਹਾਦਸਾ ਹੋ ਗਿਆ ਸੀਗਾ। ਲੁਧਿਆਣਾ ਪੱਛਮੀ ਇਲਾਕੇ ਦੇ ਜਿਹੜੇ ਵਿਧਾਇਕ ਨੇ ਗੁਰਪ੍ਰੀਤ ਗੋਗੀ, ਉਹਨਾਂ ਦੀ ਮੌਤ ਹੋ ਗਈ ਸੀ, ਜਿਸ ਕਰਕੇ ਇਹ ਸਮਾਗਮ ਜਿਹੜਾ ਵਾ ਅੱਗੇ ਕਰਨਾ ਪਿਆ। ਹੁਣ ਜਿਹੜਾ ਵਾ ਇਹ ਸਮਾਗਮ ਵੀਹ ਜਨਵਰੀ ਰੱਖਿਆ ਗਿਆ ਵਾ। ਉੱਨੀ ਜਨਵਰੀ ਨੂੰ ਵਿਧਾਇਕ ਗੁਰਪ੍ਰੀਤ ਗੋਗੀ ਉਹਨਾਂ ਦਾ ਭੋਗ ਹੈਗਾ ਵਾ। ਉਸ ਤੋਂ ਬਾਅਦ ਹੁਣ ਇਹ ਸਮਾਗਮ ਵੀਹ ਜਨਵਰੀ ਨੂੰ ਹੋਵੇਗਾ। ਵੀਹ ਜਨਵਰੀ ਨੂੰ ਸਹੁੰ ਚੁਕਾਈ ਜਾਵੇਗੀ, ਸਾਰੇ ਕੌਂਸਲ ਜਿਹੜੇ ਨੇ ਸਹੁੰ ਚੱਕਣਗੇ। ਗੁਰੂ ਨਾਨਕ ਦੇਵ ਭਵਨ ਲੁਧਿਆਣਾ ਦੇ ਵਿੱਚ ਇਹ ਸਮਾਗਮ ਰੱਖਿਆ ਗਿਆ ਵਾ। ਇੱਥੇ ਹੁਣ ਇਹ ਦੱਸ ਦਿੰਦੇ ਆ ਕਿ ਲੁਧਿਆਣਾ ਦੇ ਮੇਅਰ ਦੇ ਲਈ ਅੜਤਾਲੀ ਜਿਹੜੇ ਨੇ ਉਹ ਕੌਂਸਲ ਚਾਹੀਦੇ ਨੇ। ਕਿਸੇ ਪਾਰਟੀ ਕੋਲ ਅੜਤਾਲੀ ਕੌਂਸਲ ਹੁੰਦੇ ਨੇ ਤਾਂ ਉਹ ਆਪਣਾ ਮੇਅਰ ਜਿਹੜਾ ਵਾ ਦਾਅਵੇਦਾਰ ਕਰ ਸਕਦਾ ਵਾ। ਪਰ ਇੱਥੇ ਆਮ ਆਦਮੀ ਪਾਰਟੀ ਵੱਲੋਂ ਦਾਅਵਾ ਕੀਤਾ ਗਿਆ ਕਿ ਉਹਨਾਂ ਵੱਲੋਂ ਹੁਣ ਇਹ ਮੇਅਰ ਬਣਾਇਆ ਜਾਵੇਗਾ, ਆਪਣਾ ਮੇਅਰ ਉਹਨਾਂ ਦਾ ਹੋਵੇਗਾ। ਤਾਂ ਇੱਥੇ ਇਹ ਵੀ ਦੱਸ ਦਿੰਦੇ ਜਿਹੜੇ ਨਾਮ ਜਿਹੜੇ ਸਾਹਮਣੇ ਆਏ ਨੇ, ਇਹਨਾਂ ਦੇ ਵਿੱਚੋਂ ਮੇਅਰ ਸੀਟ ਦੇ ਲਈ ਜੋ ਨਾਮ ਸਾਹਮਣੇ ਨੇ, ਐਡਵੋਕੇਟ ਮਹਿਕ ਟੀਨਾ ਜਿਹੜੇ ਕਿ ਆਮ ਆਦਮੀ ਪਾਰਟੀ ਦੀ ਸੀਟ ਤੋਂ ਜਿੱਤੇ ਸੀਗੇ, ਉਹਨਾਂ ਦੇ ਨਾਮ ਅਸੀਂ ਦੱਸ ਰਹੇ ਕਿ ਜਿਹੜੀਆਂ ਮਹਿਲਾ ਜਿੱਤੀਆਂ ਸੀਗੀਆਂ ਉਹਨਾਂ ਦੇ ਵਿੱਚੋਂ ਜਿਨ੍ਹਾਂ ਦੇ ਨਾਮ ਅੱਗੇ ਨੇ, ਮਹਿਕ ਟੀਨਾ ਵਾ ਜਿਹੜੇ ਐਡਵੋਕੇਟ ਨੇ, ਇਸ ਤੋਂ ਇਲਾਵਾ ਨਿਧੀ ਗੁਪਤਾ ਵਾ, ਇਹਨਾਂ ਦਾ ਨਾਮ ਅੱਗੇ ਚੱਲ ਰਿਹਾ ਵਾ, ਪ੍ਰਿੰਸੀਪਲ ਇੰਦਰਜੀਤ ਕੌਰ ਉਹਨਾਂ ਦਾ ਨਾਮ ਚੱਲ ਰਿਹਾ ਵਾ ਅਤੇ ਅੰਮ੍ਰਿਤ ਵਰਸ਼ਾ ਰਾਮਪਾਲ, ਇਹਨਾਂ ਦੇ ਨਾਮ ਜਿਹੜੇ ਨੇ ਇਹ ਅੱਗੇ ਚੱਲ ਰਹੇ ਨੇ। ਇਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਜਿਹੜਾ ਵਾ ਆਮ ਆਦਮੀ ਪਾਰਟੀ ਆਪਣਾ ਮੇਅਰ ਬਣਾ ਸਕਦੀ ਆ। ਵੀਹ ਤਰੀਕ ਨੂੰ ਲੁਧਿਆਣਾ ਦੇ ਵਿੱਚ ਸਮਾਗਮ ਰੱਖਿਆ ਗਿਆ ਵਾ, ਕੈਬਨਿਟ ਮੰਤਰੀ ਉਸ ਸਮਾਗਮ ਦੇ ਵਿੱਚ ਪਹੁੰਚਣਗੇ। ਹਲਕੇ ਦੇ ਜਿਹੜੇ ਵਿਧਾਇਕ ਨੇ, ਲੁਧਿਆਣਾ ਦੇ ਵਿਧਾਇਕ, ਵੱਖ-ਵੱਖ ਹਲਕਿਆਂ ਦੇ ਵਿਧਾਇਕ ਨੇ, ਉਹ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਨਗੇ। ਤਾਂ ਅੜਤਾਲੀ ਪਾਰਸ਼ਦ ਚਾਹੀਦੇ ਨੇ ਕਿਸੇ ਪਾਰਟੀ ਨੂੰ ਅਗਰ ਮੇਅਰ ਬਣਾਉਣਾ ਹੁੰਦਾ ਵਾ, ਤਾਂ ਆਮ ਆਦਮੀ ਪਾਰਟੀ ਕੋਲ ਇਕਤਾਲੀ ਨੇ। ਪਿਛਲੇ ਦਿਨੀ ਜੋੜ ਤੋੜ ਲਗਾਇਆ ਗਿਆ ਸੀਗਾ, ਤਾਂ ਤਿੰਨ ਤੋਂ ਚਾਰ ਪਾਰਸ਼ਦ ਜਿਹੜੇ ਨੇ ਆਮ ਆਦਮੀ ਪਾਰਟੀ ਨੇ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਵੀ ਕੀਤੇ ਸੀਗੇ। ਤਾਂ ਹੁਣ ਜੋ ਦਾਅਵਾ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾ ਰਿਹਾ ਕਿ ਉਹਨਾਂ ਦੀ ਹੀ ਪਾਰਟੀ ਦਾ ਮੇਅਰ ਬਣੇਗਾ। ਇੱਥੇ ਕਾਂਗਰਸ ਨੇ ਵੀ ਆਪਣਾ ਦਾਅਵਾ ਕੀਤਾ ਸੀਗਾ ਕਿ ਅਸੀਂ ਕਾਂਗਰਸ ਅਤੇ ਭਾਜਪਾ ਮਿਲ ਕੇ ਆਪਣਾ ਮੇਅਰ ਬਣਾਵੇਗੀ, ਪਰ ਇਸ ਦੇ ਵਿੱਚ ਇੱਕ ਰਵਨੀਤ ਸਿੰਘ ਬਿੱਟੂ ਦਾ ਟਵੀਟ ਆਇਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਸੀਂ ਕਾਂਗਰਸ ਨਾਲ ਮਿਲ ਕੇ ਆਪਣਾ ਜਿਹੜਾ ਵਾ ਮੇਅਰ ਨਹੀਂ ਬਣਾਵਾਂਗੇ। ਤਾਂ ਹੁਣ ਆਮ ਆਦਮੀ ਪਾਰਟੀ ਨੇ ਕਲੀਅਰ ਕੀਤਾ ਵਾ ਕਿ ਅਸੀਂ ਆਪਣਾ ਮੇਅਰ ਜਿਹੜਾ ਵਾ ਬਣਾਉਣ ਜਾ ਰਹੇ ਹਾਂ। ਵੀਹ ਜਨਵਰੀ ਦਿਨ ਸੋਮਵਾਰ ਦਾ ਸਮਾਂ ਰੱਖਿਆ ਗਿਆ ਵਾ। ਲੁਧਿਆਣਾ ਦੇ ਗੁਰੂ ਨਾਨਕ ਦੇਵ ਭਵਨ ਦੇ ਵਿੱਚ ਇਹ ਸਮਾਗਮ ਹੋਣ ਜਾ ਰਿਹਾ ਵਾ, ਜਿੱਥੇ ਸਹੁੰ ਚੁਕਾਈ ਜਾਣੀ ਆ। ਲੁਧਿਆਣਾ ਨੂੰ ਪਹਿਲੀ ਵਾਰ ਇੱਕ ਮਹਿਲਾ ਮੇਅਰ ਮਿਲੇਗੀ। ਇਸ ਦੇ ਨਾਲ ਨਾਲ ਸੀਨੀਅਰ ਡਿਪਟੀ ਮੇਅਰ ਨੂੰ ਸਹੁੰ ਚੁਕਾਈ ਜਾਵੇਗੀ, ਡਿਪਟੀ ਮੇਅਰ ਨੂੰ ਸਹੁੰ ਚੁਕਾਈ ਜਾਵੇਗੀ, ਬਾਕੀ ਜਿੱਤੇ ਹੋਏ ਕੌਂਸਲਰਾਂ ਨੂੰ ਸਹੁੰ ਚੁਕਾਈ ਜਾਵੇਗੀ। ਸਮਾਗਮ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਵਾ ਉਹ ਵੀ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਪ੍ਰਸ਼ਾਸਨ ਵੱਲੋਂ, ਨਗਰ ਨਿਗਮ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਮੇਅਰ ਦੇ ਆਫਿਸ ਦੀ ਜਿਹੜੀ ਆ ਸਾਫ਼ ਸਫਾਈ ਸ਼ੁਰੂ ਹੋ ਚੁੱਕੀ ਆ। ਤਾਂ ਹੁਣ ਵੀਹ ਜਨਵਰੀ ਨੂੰ ਲੁਧਿਆਣਾ ਨੂੰ ਨਵਾਂ ਮੇਅਰ ਮਿਲ ਜਾਵੇਗਾ। ਕੌਣ ਮੇਅਰ ਹੋਵੇਗਾ, ਇਹ ਜਿਹੜਾ ਕਿ ਸੋਮਵਾਰ ਸਵੇਰੇ ਜਿਹੜਾ ਵਾ ਮਾਰਨਿੰਗ ਤੱਕ ਕਲੀਅਰ ਹੋ ਜਾਵੇਗਾ ਕਿ ਕਿਸ ਨੂੰ ਮੇਅਰ ਜਿਹੜਾ ਵਾ ਬਣਾਇਆ ਜਾ ਰਿਹਾ ਵਾ। ਇੱਕ ਵਾਰ ਫੇਰ ਦੱਸ ਦਿੰਦੇ ਹਾਂ ਕਿ ਜਿਹੜੇ ਨਾਮ ਅੱਗੇ ਚੱਲ ਰਹੇ ਨੇ, ਉਹਨਾਂ ਦੇ ਵਿੱਚੋਂ ਐਡਵੋਕੇਟ ਮਹਿਕ ਟੀਨਾ ਵਾ, ਨਿਧੀ ਗੁਪਤਾ ਵਾ, ਪ੍ਰਿੰਸੀਪਲ ਇੰਦਰਜੀਤ ਕੌਰ ਆ ਅਤੇ ਅੰਮ੍ਰਿਤ ਵਰਸ਼ਾ ਰਾਮਪਾਲ ਨੇ। ਤਾਂ ਇਹਨਾਂ ਦੇ ਨਾਮ ਜਿਹੜੇ ਨੇ ਅੱਗੇ ਚੱਲ ਰਹੇ ਨੇ। ਤਾਂ ਕਿਸੇ ਨੂੰ ਵੀ ਮਹਿਲਾ ਮੇਅਰ ਜਿਹੜਾ ਵਾ ਬਣਾਇਆ ਜਾ ਸਕਦਾ ਵਾ। ਤਾਂ ਕੌਣ ਮਹਿਲਾ ਮੇਅਰ ਹੋਵੇਗੀ, ਇਹ ਸਮਾਂ ਦੱਸੇਗਾ। ਵੀਹ ਜਨਵਰੀ ਦਿਨ ਸੋਮਵਾਰ ਨੂੰ ਲੁਧਿਆਣਾ ਦੇ ਗੁਰੂ ਨਾਨਕ ਦੇਵ ਭਵਨ ਦੇ ਵਿੱਚ ਸਹੁੰ ਚੱਕ ਸਮਾਗਮ ਹੋਣ ਜਾ ਰਿਹਾ ਵਾ, ਜਿਸ ਦੇ ਵਿੱਚ ਕਈ ਕੈਬਨਿਟ ਮੰਤਰੀ ਪਹੁੰਚਣ ਵਾਲੇ ਨੇ, ਜਿਸ ਦੇ ਵਿੱਚ ਲੁਧਿਆਣਾ ਦੇ ਜਿਹੜੇ ਵਿਧਾਇਕ ਨੇ ਉਹ ਇਸ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਨਗੇ। ਤਾਂ ਨਵਾਂ ਮੇਅਰ ਜਿਹੜਾ ਵਾ ਉਹਨਾਂ ਨੂੰ ਬਣਾਇਆ ਜਾਵੇਗਾ, ਕੁਰਸੀ ਤੇ ਬਿਠਾਇਆ ਜਾਵੇਗਾ, ਲੱਡੂ ਖਵਾਏ ਜਾਣਗੇ। ਤਾਂ ਲੁਧਿਆਣਾ ਨੂੰ ਨਵਾਂ ਮੇਅਰ ਜਿਹੜਾ ਵਾ ਵੀਹ ਜਨਵਰੀ ਨੂੰ ਦਿਨ ਸੋਮਵਾਰ ਨੂੰ ਮਿਲ ਜਾਵੇਗਾ।